ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੁਹਾਨੂੰ ਮਿਕਸ ਸੂਟ ਦਿਖਾਵਾਂਗੇ, ਵਿੱਚ ਹੀ ਵਰਕ, ਵਿੱਚ ਹੀ ਪ੍ਰਿੰਟ, ਤੇ ਬਹੁਤ ਲਿਮਟਿਡ ਜਿਹਾ ਸਟਾਕ ਹੈ, ਬਹੁਤ ਸਾਰਾ ਸਟਾਕ ਹੈ। ਦੇਖੋ ਮੇਰੇ ਪਿੱਛੇ ਸਾਰੇ ਜਿਹੜੇ ਲੋਟ ਨੇਗੇ ਚਿਕਨ ਦੇ ਨੇਗੇ, ਵਿੱਚ ਪ੍ਰਿੰਟ ਸੂਟਾਂ ਦੇ ਨੇਗੇ, ਇੱਧਰ ਸਾਰੇ ਸਟਿਚ ਹੋ ਕੇ ਆਏ ਪਏ ਨੇਗੇ। ਕਾਫੀ ਜ਼ਿਆਦਾ ਜਿਹੜੇ ਸੂਟ ਨੇ ਇੱਧਰ ਵੀ ਸਟਿਚ ਹੋ ਕੇ ਆਏ ਪਏ ਨੇ, ਵਰਕ ਹੋ ਕੇ ਆਏ ਪਏ ਨੇਗੇ, ਹਨਾ। ਤਾਂ ਕਰਕੇ ਥੋੜ੍ਹੀ ਜਿਹੀ ਪੈਕਿੰਗ ਕਰਨੀ ਹੈ। ਕੁਛ ਆਰਡਰ ਵਾਲੇ ਸੂਟ ਨੇਗੇ, ਸਾਰੇ ਇੱਧਰ ਪਏ ਨੇਗੇ, ਕੁਛ ਸਾਰਾ ਇੱਕ ਰੈਕ ਜਿਹੜਾ ਆਰਡਰ ਵਾਲਾ ਹੈਗਾ, ਸਿਲਾਈ ਵਾਲੇ ਪਿੱਛੇ ਪਏ ਨੇ ਪੈਕ ਕੀਤੇ। ਕਾਫੀ ਜ਼ਿਆਦਾ ਰੱਬ ਦੀ ਕਿਰਪਾ ਨਾਲ ਹਨਾ ਵਧੀਆ ਸੋਹਣਾ ਕੰਮ ਚੱਲ ਰਿਹਾ ਹੈਗਾ। ਜੇ ਤੁਸੀਂ ਵੀ ਆਰਡਰ ਦੇਣਾ ਚਾਹੁੰਦੇ ਹੋਗੇ, ਆਪਾਂ ਨੂੰ ਆਰਡਰ ਦੇ ਸਕਦੇ ਹੋਗੇ, ਆਪਣਾ ਨੰਬਰ ਹੈ ਜਿਹੜਾ ਮੈਂਸ਼ਨ ਕੀਤਾ ਹੋਇਆ ਹੈਗਾ। ਪਰ ਟਾਈਮ ਹੈ ਜਿਹੜਾ ਆਪਾਂ ਨੂੰ ਲੱਗ ਜਾਂਦਾ ਡੇਢ ਮਹੀਨਾ, ਕਿਉਂਕਿ ਪਹਿਲਾਂ ਬਹੁਤ ਸਾਰੀਆਂ ਬੁਕਿੰਗਾਂ ਹੋਈਆਂ ਹੁੰਦੀਆਂ ਨੇਗੀਆਂ, ਤਾਂ ਕਿ ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਲੈ ਕੇ ਚੱਲਿਓ, ਹਨਾ। ਤੇ ਜੇ ਕਾਹਲੀ ਨਾ ਹੋਈ, ਜੇ ਤੁਹਾਨੂੰ ਚਲੋ ਐਮਰਜੈਂਸੀ ਕੋਈ ਤੁਸੀਂ ਸੂਟ ਰੈਡੀ ਕਰਵਾਉਣੇ ਨੇਗੇ, ਉਹ ਆਪਾਂ ਕਰਵਾ ਸਕਦੇ ਆਂਗੇ। ਤੇ ਜਿਹੜੇ ਮੇਰਾ ਸੂਟ ਪਾਇਆ ਹੋਇਆ ਦੇਖੋ, ਇਹ ਪਾਇਆ ਹੋਇਆ ਜੀ ਆਪਾਂ ਟਾਈ ਐਂਡ ਡਾਈ ਤੇ। ਇਹਦੇ ਉੱਪਰ ਜਿਹੜਾ ਵਰਕ ਹੈਗਾ ਹੈਂਡ ਵਰਕ ਹੋਇਆ ਹੈ, ਵਿੱਚ ਪਿੱਟਾ ਵਰਕ ਹੋਇਆ ਹੈ, ਥ੍ਰੈਡ ਦਾ ਵੀ ਕੰਮ ਹੋਇਆ ਹੈ, ਬਾਹਾਂ ਤੇ ਵੀ ਇਸ ਤਰ੍ਹਾਂ ਹੀ ਵਰਕ ਹੋਇਆ ਹੋਇਆ ਹੈਗਾ, ਪਲੱਸ ਘੇਰੇ ਤੇ ਹੋਇਆ ਹੈਗਾ। ਇਹਦੇ ਵਿੱਚ ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ। ਮਿਲ ਡਾਈ ਆਪਾਂ ਨੂੰ ਇਹ ਕਲਰ ਮਿਲਿਆ, ਦੇਖੋ ਜੀ ਇਸ ਤਰ੍ਹਾਂ ਨਾਲੇ ਘੇਰੇ ਤੇ ਵਰਕ ਹੋਇਆ ਹੋਇਆ ਹੈਗਾ, ਨਾਲੇ ਦੋ ਫਲਾਰ ਨੇਗੇ, ਪਲੱਸ ਪੌਂਚਿਆਂ ਤੇ ਵੀ ਵਰਕ ਹੋਇਆ ਹੈਗਾ ਇੱਦਾਂ। ਤੇ ਦੁਪੱਟਾ ਆਪਾਂ ਰੱਖਿਆ ਜੀ ਸਲਵਾਰ ਨਾਲ ਦਾ, ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਰੰਗ ਦਾ ਫਰਕ ਆ ਰਿਹਾ ਹੈਗਾ। ਇੱਦਾਂ ਆਪਾਂ ਦੁਪੱਟਾ ਤਿਆਰ ਕੀਤਾ। ਜਿਹੜਾ ਕੰਮ ਹੋਇਆ ਹੋਇਆ ਸਾਰਾ ਹੈਂਡ ਦਾ ਹੋਇਆ ਹੋਇਆ ਹੈਗਾ, ਪਿੱਟਾ ਵਰਕ ਹੋਇਆ ਹੈ ਹੱਥ ਨਾਲ ਹੈ ਜਿਹੜਾ ਆਪਾਂ ਇਹ ਸਾਰਾ ਕੰਮ ਹੋਇਆ। ਤੁਸੀਂ ਮੇਰੀ ਬਾਂਹ ਤੋਂ ਕੰਮ ਚੈੱਕ ਕਰ ਸਕਦੇ ਹੋਗੇ। ਲਓ ਜੀ, ਸਾਰਾ ਨੈਕ ਤੇ ਹੋਇਆ ਹੋਇਆ ਹੈਗਾ, ਠੀਕ ਹੈ ਜੀ। ਤੁਸੀਂ ਇਹਦੇ ਨਾਲ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਦੇ ਸਕਦੇ ਹੋ ਵੀ ਸਾਡਾ ਇਹਦੇ ਨਾਲ ਦਾ ਸੂਟ ਹੈ ਜਿਹੜਾ ਤਿਆਰ ਕਰ ਦਿਓ, ਹਨਾ, ਤੇ ਆਪਾਂ ਕਰ ਦਾਂਗੇ। ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇ ਇਹਦੇ ਵਿੱਚ, ਤੁਸੀਂ ਰੈਡੀ ਕਰਵਾ ਸਕਦੇ ਹੋ। ਪਾਰਟੀ ਵੇਅਰ ਸੂਟ ਹੈ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾ ਸਕਦੇ ਹੋਗੇ। ਤੇ ਬਹੁਤ ਸਾਰੀਆਂ ਭੈਣਾਂ ਹਨਾ ਕਹਿੰਦੀਆਂ ਹੁੰਦੀਆਂ ਨੇ ਵੀ ਸਾਨੂੰ ਅਸੀਂ ਥ੍ਰੈਡ ਵਰਕ ਦੇ ਸੂਟ ਰੈਡੀ ਕਰਵਾਉਣੇ ਨੇ, ਜਾਂ ਤੁਸੀਂ ਆਪਣਾ ਡਿਜ਼ਾਈਨ ਵੀ ਭੇਜ ਸਕਦੇ ਹੋ। ਨਹੀਂ ਆਪਾਂ ਵੀਡੀਓ ਦੇ ਵਿੱਚ ਥ੍ਰੈਡ ਵਰਕ ਦੇ ਸੂਟ ਨੇਗੇ ਜਿਹੜੇ ਹੈਂਡ ਦੇ ਦੋਨੋਂ ਹੀ ਵਰਕ ਦੇ ਸੂਟ ਨੇਗੇ ਆਪਾਂ ਦਿਖਾਉਂਦੇ ਰਹਿੰਦੇ ਆਂਗੇ। ਤੁਸੀਂ ਉਹਦੇ ਵਿੱਚੋਂ ਵੀ ਵਰਕ ਹੈਗਾ ਜਿਹੜਾ ਸਿਲੈਕਟ ਕਰ ਸਕਦੇ ਹੋਗੇ ਵੀ ਅਸੀਂ ਇਦਾਂ ਦਾ ਸੂਟ ਹੈ ਜਿਹੜਾ ਰੈਡੀ ਕਰਵਾਉਣਾ ਹੈਗਾ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਫਿਰ ਜ਼ਿਆਦਾ ਲੰਬੀ ਹੋ ਜੂਗੀ। ਚਲੋ ਜੀ, ਡਿਟੇਲ ਹੈ ਆਪਣੀ ਸਾਰੀ ਭੇਜ ਦਿਆ ਕਰੋ, ਕੁਛ ਨਵੀਆਂ ਭੈਣਾਂ ਦੇ ਆਰਡਰ ਨੇਗੇ ਹਨਾ, ਡਿਟੇਲ ਤੁਸੀਂ ਭੇਜ ਦਿਆ ਕਰੋ ਵੀ ਸਾਡਾ ਨੈਕ ਇੱਦਾਂ। ਇੱਕ ਆਪਾਂ ਹੁਣ ਰਜਿਸਟਰ ਲਗਾਇਆ ਹੈਗਾ, ਸਾਰੀ ਡਿਟੇਲ ਜਿੰਨੇ ਵੀ ਆਰਡਰ ਹੁੰਦੇ ਨੇਗੇ ਲਿਖ ਕੇ ਸ਼ੇਪ ਬਣਾ ਕੇ ਨੈਕ ਦੀ ਵੀ ਇੱਦਾਂ ਇਹ ਸੂਟ ਦਾ ਨੈਕ ਕਰਨਾ ਇੱਦਾਂ ਇਹਦਾ, ਤਾਂ ਕਰਕੇ ਹਨਾ ਛੇਤੀ ਤੁਸੀਂ ਫੋਨ ਤੇ ਸਮਝਾ ਦਿਆ ਕਰੋ। ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਸੂਟ ਵਰਕ ਕੀਤੇ ਹੋਏ ਜਿਹੜੇ ਆਪਣੇ ਆਏ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ।
ਤੁਸੀਂ ਮਤਲਬ ਹੁਣ ਦੇਖੋ ਜਿੱਦਾਂ ਸਰਦੀਆਂ ਤਾਂ ਚਲੀਆਂ ਗਈਆਂ ਹਨਾ, ਤੁਸੀਂ ਇਹਨਾਂ ਨੂੰ ਕਰੇਬ ਵਗੈਰਾ ਜਾਰਜਟ ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਪਹਿਲਾ ਸੂਟ ਹੈਗਾ ਮੋਰ ਪੰਖੀ ਆ। ਲਓ ਜੀ, ਇਸ ਤਰ੍ਹਾਂ ਦੇਖੋ ਕਾਰਨਰ ਤੇ ਫਲਾਰ ਨੇਗੇ ਬਣੇ ਹੋਏ, ਦੇਖੋ ਜੀ। ਤੇ ਇਸ ਤੋਂ ਬਾਅਦ ਆ ਜਾਣਗੀਆਂ ਬਾਹਾਂ। ਇਸ ਤਰ੍ਹਾਂ ਬਾਹਾਂ ਬਣੀਆਂ ਹੋਈਆਂ ਨੇ, ਸੌਰੀ ਇਹ ਤਾਂ ਚਾਕ ਬਣੀ, ਚਾਕ ਤੇ ਘੇਰਾ ਤੇ ਬਾਹਾਂ ਬਣੀਆਂ ਹੋਈਆਂ ਨੇ ਇਹਦੇ, ਇਦਾਂ ਹੀ ਫਲਾਰ ਬਣੇ ਹੋਏ ਨੇ ਬਾਹਾਂ ਤੇ। ਲਓ ਜੀ, ਇਹ ਬਾਹਾਂ ਬਣੀਆਂ ਹੋਈਆਂ ਨੇ। ਇਹ ਤੁਸੀਂ ਜਿਹੜਾ ਕੰਮ ਹੈਗਾ ਤੁਸੀਂ ਸੇਮ ਪਸ਼ਮੀਨੇ ਤੇ ਵੀ ਕਰਾ ਸਕਦੇ ਹੋਗੇ ਤੇ ਜਾਂ ਫਿਰ ਤੁਸੀਂ ਇਹਨੂੰ ਜਾਰਜਟ, ਕਰੇਬ, ਕੀਵੀ ਸਿਲਕ, ਬਹੁਤ ਸਾਰੇ ਫੈਬਰਿਕ ਨੇਗੇ, ਤੁਸੀਂ ਉਹ 'ਤੇ ਵੀ ਰੈਡੀ ਕਰਵਾ ਸਕਦੇ ਹੋਗੇ। ਪ੍ਰਾਈਸ ਇਹਦਾ ਤੁਸੀਂ ਮੇਰੇ ਤੋਂ WhatsApp 'ਤੇ ਕਨਫਰਮ ਕਰ ਲਿਓ। WhatsApp 'ਤੇ ਕਨਫਰਮ ਕਰਕੇ ਫਿਰ ਤੁਸੀਂ ਜਿਹੜਾ ਪ੍ਰਾਈਸ ਹੈ ਇਹ ਮੈਨੂੰ ਤੁਹਾਨੂੰ ਸਹੀ ਲੱਗਦਾ ਤਾਂ ਤੁਸੀਂ ਆਪਣੀ ਡੀਲ ਹੈ ਜਿਹੜੀ ਕਰ ਸਕਦੇ ਹੋ। ਇਹ ਸੀਗਾ ਜੀ ਮੇਰਾ ਬਲੈਕ ਸੂਟ, ਨਾਲ ਦਾ ਸੂਟ ਹੈ ਜੈਨੀਫਰ ਸਟੱਫ ਤੇ ਇਹ ਰੈਡੀ ਕੀਤਾ ਹੈਗਾ। ਲਓ ਜੀ, ਇਹ ਨਾ ਆਪਣਾ ਦੋ ਬੋਟਲ ਗ੍ਰੀਨ ਕਲਰ ਤੇ ਵੀ ਹੋਏ ਨੇ ਪਹਿਲਾਂ ਸੂਟ ਰੈਡੀ। ਇਸ ਤਰ੍ਹਾਂ ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ। ਕੰਮ ਹੈ ਜਿਹੜਾ ਸਾਰਾ ਤੁਹਾਨੂੰ ਆਰੀ ਦਾ ਮਿਲੂਗਾ, ਕੋਈ ਵੀ ਇਹਦੇ ਵਿੱਚ ਮਤਲਬ ਥ੍ਰੈਡ ਦਾ ਕੰਮ ਨਹੀਂ ਹੋਇਆ, ਫੁੱਲ ਕੰਮ ਹੈ ਜਿਹੜਾ ਆਰੀ ਦਾ। ਇਸ ਤਰ੍ਹਾਂ ਇਹ ਬਾਹਾਂ ਬਣੀਆਂ ਹੋਈਆਂ ਨੇਗੀਆਂ, ਪਲੱਸ ਸਲਵਾਰ ਵੀ ਹੈ। ਜਿਹੜਾ ਇਹ ਵਾਲਾ ਸਟੱਫ ਹੈਗਾ ਇਹ ਤੁਸੀਂ ਹੁਣ ਗਰਮੀਆਂ ਲਈ ਬਣਾ ਸਕਦੇ ਹੋਗੇ, ਰੈਡੀ ਕਰਵਾ ਸਕਦੇ ਹੋਗੇ, ਕਿਉਂਕਿ ਇਹ ਬਹੁਤ ਲਾਈਟ weight stuff ਹੈਗਾ, ਬਹੁਤ ਜ਼ਿਆਦਾ ਤੁਹਾਨੂੰ ਸੂਟ ਪਾਏ ਦਾ ਪਤਾ ਵੀ ਨਹੀਂ ਲੱਗਣਾ ਹੈਗਾ ਲਾਈਨਿੰਗ ਲੱਗ ਕੇ, ਇੰਨਾ ਕੁ ਜ਼ਿਆਦਾ ਮਤਲਬ ਲਾਈਟ weight ਹੈ। ਕਿਉਂਕਿ ਮੈਂ ਸਟੱਫ ਮੇਰਾ ਸੇਮ ਬਲੈਕ ਸੂਟ ਤੇ ਐਵੇਂ ਦਾ ਹੀ ਸੂਟ ਰੈਡੀ ਕੀਤਾ ਹੋਇਆ, ਮੈਂ ਸਟੱਫ ਹੈ ਜਿਹੜਾ ਯੂਜ਼ ਕੀਤਾ ਹੈਗਾ, ਤਾਂ ਕਰਕੇ ਮੈਨੂੰ ਪਤਾ ਵੀ ਬਹੁਤ ਜ਼ਿਆਦਾ ਲਾਈਟ weight ਹੈ। ਇੱਦਾਂ ਇਹਦਾ ਘੇਰਾ ਵਰਕ ਹੋਇਆ, ਸਾਰਾ ਜਿਹੜਾ ਕੰਮ ਹੈਗਾ ਇਹ ਆਰੀ ਦੇ ਵਿੱਚ ਹੋਇਆ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਕੰਮ ਤੁਹਾਨੂੰ A to Z neat and clean ਮਿਲੂਗਾ। ਇਸ ਤੋਂ ਬਾਅਦ ਬਣਿਆ ਹੋਇਆ ਜੀ ਸੇਮ ਆਪਣੇ ਕਾਫੀ ਸਾਰੇ ਸੂਟ ਨੇਗੇ ਇਹਦੇ ਨਾਲ ਦੇ ਰੈਡੀ ਹੋ ਚੁੱਕੇ ਨੇਗੇ। ਨੈਕ ਬਣਿਆ ਹੋਇਆ ਹੈਗਾ, ਬਾਂਦਨੀ ਤੇ ਹੈਗਾ, ਤੇ ਇਸ ਚਾਕ ਬਣੇ ਹੋਏ ਨੇਗੇ ਦੋਨੋਂ, ਤੇ ਪਲੱਸ ਬਾਹਾਂ ਨੇਗੀਆਂ, ਪਲੱਸ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ। ਦੁਪੱਟਾ ਫਿਲਹਾਲ ਨਹੀਂ ਹੈਗਾ, ਕਸਟਮਰ ਨੇ ਨਹੀਂ ਲਗਵਾਇਆ ਦੁਪੱਟਾ। ਜੇ ਤੁਸੀਂ ਕਹੋਗੇ ਵੀ ਦੁਪੱਟਾ ਲਗਾ ਦਿਓ ਤਾਂ ਆਪਾਂ ਲਗਾ ਕੇ ਦੇ ਦਾਂਗੇ। ਇਸ ਤੋਂ ਬਾਅਦ ਹੈਗਾ ਜੀ ਫਿਰ ਬਲੈਕ ਸੂਟ ਹੈਗਾ ਪਸ਼ਮੀਨੇ ਦੇ ਉੱਪਰ।
ਲਓ ਜੀ, ਸੇਮ ਮੇਰੇ ਵਾਲਾ ਡਿਜ਼ਾਈਨ ਹੈਗਾ। ਇਹਨੂੰ ਤੁਸੀਂ ਹੁਣ ਹੋਰ ਫੈਬਰਿਕ ਤੇ ਵੀ ਤਿਆਰ ਕਰਾ ਸਕਦੇ ਹੋਗੇ। ਸਾਰਾ ਇਹ ਕੰਮ ਹੈ ਆਰੀ ਦਾ ਹੋਇਆ, ਨੈਕ ਦਾ ਵਰਕ ਹੋਇਆ ਹੈਗਾ ਤੇ ਪਲੱਸ ਚਾਕ ਹੋਏ ਹੋਏ ਨੇਗੇ, ਹਿੱਪ ਤੱਕ ਵਰਕ ਹੈਗਾ, ਪਲੱਸ ਘੇਰਾ ਵੀ ਹੈ। ਬਾਹਾਂ ਇਹਦੀਆਂ ਬਹੁਤ ਜ਼ਿਆਦਾ ਸੋਹਣੀਆਂ ਨੇਗੀਆਂ। ਜਿਹੜਾ ਬਾਂਹ ਦਾ ਕੰਮ ਹੈਗਾ ਉਹ ਫੁੱਲ ਬਾਂਹ ਤੇ ਵਰਕ ਆਉਂਦਾ ਹੈਗਾ। ਬਹੁਤ ਸਾਰੇ ਸੂਟ ਰੈਡੀ ਹੋਏ ਨੇਗੇ। ਲਓ ਜੀ, ਇਹ ਸਾਰਾ ਕੰਮ ਹੈ ਜਿਹੜਾ ਬਾਂਹ ਦਾ ਹੈਗਾ, ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਜਿਹੜਾ ਬਲੈਕ ਸੂਟ ਹੈਗਾ ਉਹ ਬੋਟਲ ਗ੍ਰੀਨ ਤੇ ਵੀ ਆਪਾਂ ਰੈਡੀ ਕੀਤਾ ਹੈਗਾ। ਤੁਸੀਂ ਇਹ ਕਲਰ ਤੇ ਵੀ ਹੈ ਰੈਡੀ ਕਰਵਾ ਸਕਦੇ ਹੋ, ਮੋਰ ਪੰਖੀ ਹੈ, ਸੌਰੀ ਬੋਟਲ ਗ੍ਰੀਨ ਨਹੀਂ, ਬੋਟਲ ਗ੍ਰੀਨ ਤੇ ਵੀ ਹੋ ਕੇ ਗਿਆ ਹੈਗਾ, ਜਾਂ ਫਿਰ ਤੁਸੀਂ ਇਹ ਤੇ ਵੀ ਰੈਡੀ ਕਰਵਾ ਸਕਦੇ ਹੋ। ਸੇਮ ਕੰਮ ਹੋਇਆ ਹੋਇਆ ਹੈਗਾ, ਘੇਰੇ ਦਾ, ਬਾਹਾਂ ਦਾ, ਸਲਵਾਰ ਦਾ ਵਰਕ ਸੇਮ ਹੋਇਆ ਹੋਇਆ। ਪ੍ਰਾਈਸ ਹੈ ਜਿਹੜਾ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋਗੇ। ਇਹ ਦੇਖੋ, ਇਦਾਂ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ ਨਾਲ, ਠੀਕ ਹੈ। ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਇਦਾਂ ਘੇਰਾ ਵਰਕ ਹੋਇਆ ਹੋਇਆ ਹੈਗਾ ਇਸ ਤਰ੍ਹਾਂ। ਇਹਨੂੰ ਤੁਸੀਂ ਕੋਈ ਵੀ ਫੈਬਰਿਕ ਤੇ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੁਛ ਕੁ ਪ੍ਰਿੰਟ ਸੂਟ, ਨਿਊ ਸਟਾਈਲ ਦੇ ਵਿੱਚ ਜਿਹੜੇ ਨੇਗੇ ਸੂਟ ਆਏ ਨੇਗੇ। ਲਓ ਜੀ, ਪਹਿਲਾਂ ਤੁਸੀਂ ਦੇਖ ਸਕਦੇ ਹੋਗੇ ਇਹ ਹੈਗੀ ਹੈ ਜੀ ਸ਼ਰਟ। ਇਸ ਤਰ੍ਹਾਂ ਇਹਦਾ ਪ੍ਰਿੰਟ ਬਣਿਆ ਹੋਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਹਦੇ ਨਾਲ ਆ ਜਾਏਗੀ ਇਸ ਤਰ੍ਹਾਂ ਚਿਕਨ ਦੀ ਬਾਟਮ। ਜਿਹੜੀ ਬਾਟਮ ਹੈਗੀ ਜਿਹੜੀ ਬਾਟਮ ਹੈਗੀ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋਗੇ, ਤੇ ਨਾਲ ਹੈਗਾ ਪਲੱਸ ਇਹ ਹੈਗੀ ਆ ਸ਼ਰਟ। ਪਲੱਸ ਇਹਦੇ ਨਾਲ ਆਪਾਂ ਨਿਊ ਸਟਾਈਲ ਦੇ ਵਿੱਚ ਆਪਾਂ ਸੂਟ ਲੈ ਕੇ, ਇਹਦੇ ਨਾਲ ਦੇਖੋ ਤੁਸੀਂ ਕਾਟਨ ਦਾ ਦੁਪੱਟਾ ਖੁੱਲਾ ਡੁੱਲਾ ਢਾਈ ਮੀਟਰ ਦਾ। ਦੇਖੋ ਇਦਾਂ ਸਾਰਾ ਵਰਕ ਹੋਇਆ ਹੋਇਆ ਦੁਪੱਟੇ ਦੇ ਵਿੱਚ, ਠੀਕ ਹੈ ਜੀ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋਗੇ, ਆਪਣਾ ਜਿਹੜਾ ਆਰਡਰ ਹੈਗਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਇਹ ਬਹੁਤ ਲਿਮਟਿਡ ਜਿਹਾ ਸਟਾਕ ਹੈ। ਫਿਰ ਕਾਫੀ ਭੈਣਾਂ ਮੰਗਦੀਆਂ ਹੁੰਦੀਆਂ ਨੇ ਵੀ ਸਾਨੂੰ ਸੂਟ ਚਾਹੀਦੇ ਨੇਗੇ, ਫਿਰ ਆਪਣੇ ਕੋਲੇ ਮਤਲਬ ਸਟਾਕ ਹੈਗਾ ਜਿਹੜਾ ਖਤਮ ਹੋ ਜਾਂਦਾ ਕੁਛ ਕੁ ਟਾਈਮ, ਦੋ ਕੁ ਦਿਨ ਬਸ ਹੱਦ ਸਟਾਕ ਰਹਿੰਦਾ ਹੈਗਾ। ਕੱਲ੍ਹ ਵਾਲੇ ਸੂਟ ਪਾਏ ਸੀਗੇ, ਉਹਦੇ ਵਿੱਚੋਂ ਸ਼ਾਇਦ ਮੇਰੇ ਕੋਲ ਇੱਕ ਸੂਟ ਹੈਗਾ, ਸਾਰੇ ਸੂਟ ਨੇਗੇ ਜਿਹੜੇ ਸੋਲਡ ਹੋ ਚੁੱਕੇ ਨੇਗੇ। ਦੁਪੱਟਾ ਬਹੁਤ ਜ਼ਿਆਦਾ ਸੋਹਣਾ, ਖੁੱਲ੍ਹਾ ਡੁੱਲਾ ਦੁਪੱਟਾ ਹੈਗਾ ਤੇ ਇਸ ਤਰ੍ਹਾਂ ਸ਼ਰਟ ਹੈਗੀ। ਦੇਖੋ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇੱਦਾਂ, ਤੇ ਇਹ ਕਾਟਨ ਹੈ, ਪਿਓਰ ਕਾਟਨ ਰਹੇਗਾ ਤੇ ਨਾਲ ਬਾਟਮ ਰਹੇਗੀ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਬਾਈ ਸੌ, ਕਿਉਂਕਿ ਚਿਕਨ ਦੀ ਬਾਟਮ ਹੈ ਤੇ ਪਲੱਸ ਵਰਕ ਕੀਤਾ ਦੁਪੱਟਾ ਹੈਗਾ ਨਾਲ। ਇਹਦੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੇ ਕਲਰ ਨੇਗੇ ਤੁਹਾਨੂੰ ਸ਼ੋਅ ਕਰ ਦਿੰਨੀ ਆ। ਦੁਪੱਟਾ ਮੈਂ ਤੁਹਾਨੂੰ ਸ਼ੋਅ ਕਰਤਾ ਵੀ ਇਸ ਤਰ੍ਹਾਂ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਵਾਲੇ ਸੂਟ ਨੇਗੇ। ਸਾਢੇ ਬਾਈ ਸੌ ਇਹਨਾਂ ਦਾ ਪ੍ਰਾਈਸ ਰਹੇਗਾ। ਤੇ ਇਸ ਤੋਂ ਬਾਅਦ ਆ ਜਾਏਗਾ ਪ੍ਰਿੰਟ, ਦੇਖੋ ਬੇਬੀ ਬਲੂ ਦੇ ਵਿੱਚ, ਬੇਬੀ ਬਲੂ ਦੇ ਵਿੱਚ ਵੀ ਇਹ ਜਿਹੜਾ ਪ੍ਰਿੰਟ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ।
ਦੇਖੋ, ਇਹਦੇ ਨਾਲ ਵੀ ਸੇਮ ਆਪਾਂ ਰੱਖਿਆ ਹੈਗਾ ਦੁਪੱਟਾ, ਸੇਮ ਆਪਾਂ ਚਿਕਨ ਦੀ ਬਾਟਮ ਲਗਾਈ ਹੈਗੀ ਇਹਦੇ ਨਾਲ। ਇਸ ਤਰ੍ਹਾਂ ਸੇਮ ਦੁਪੱਟਾ ਲਗਾਇਆ ਹੈਗਾ, ਸੇਮ ਚਿਕਨ ਦੀ ਬਾਟਮ ਲਗਾਈ ਹੈ। ਦੇਖੋ, ਇਸ ਤਰ੍ਹਾਂ ਮੈਚਿੰਗ ਕੀਤੀ ਹੈ। ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਤੇ ਗਰਮੀਆਂ ਵਾਲੇ ਸੂਟ ਨੇਗੇ ਕਾਟਨ ਦੇ, ਤੇ ਨਵੀਂ ਜਿਹੀ ਲੁੱਕ ਹੈਗੀ। ਇੱਕ ਵੀ ਸੂਟ ਰੁਕਣ ਵਾਲਾ ਨਹੀਂ ਹੈਗਾ, ਕਿਉਂਕਿ ਵਰਕ, ਸੌਰੀ ਵਰਕ ਨਹੀਂ, ਪ੍ਰਿੰਟ ਤੇ ਬਾਟਮਾਂ ਬਹੁਤ ਸੋਹਣੀਆਂ ਨੇਗੀਆਂ। ਦੇਖੋ ਆ ਬਰਾਊਨ ਕਲਰ, ਇਹਦੇ ਆਪਣੇ ਬਹੁਤ ਸਾਰੇ ਲੋਟ ਆਏ ਨੇਗੇ। ਜੇ ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਵੈਸੇ ਅਸੀਂ ਮੈਚਿੰਗ ਜਿੱਦਾਂ ਬਣਾਏ ਸੀਗੇ, ਸਾਨੂੰ ਬਹੁਤ ਸੋਹਣੀ ਲੁੱਕ ਲੱਗੀ ਵੀ ਇੱਦਾਂ ਬਹੁਤ ਜ਼ਿਆਦਾ ਸੋਹਣਾ। ਦੇਖੋ, ਜਿਹੜੀ ਇਹ ਬਾਟਮ ਹੈਗੀ ਇਹਦੇ ਨਾਲ ਇਹ ਸਾਰੀ ਚ ਵਰਕ ਹੈਗਾ, ਬਾਟਮ ਦੇ ਵਿੱਚ ਸਾਰੀ ਚ ਟੋਟਲ ਚ ਵਰਕ ਹੈਗਾ ਇਸ ਤਰ੍ਹਾਂ। ਕੋਈ ਦੇਖੋ ਵਰਕ ਦੇ ਵਿੱਚ ਵੀ ਇਦਾਂ ਨਹੀਂ ਹੈਗਾ ਵੀ ਫਿਨਿਸ਼ਿੰਗ ਨਹੀਂ ਹੈਗੀ। ਦੇਖੋ, ਬਹੁਤ ਸੋਹਣੀ ਚਿਕਨ ਹੈਗੀ, ਥੋੜੀ ਜਿਹੀ ਕੋਸਟਲੀ ਜ਼ਰੂਰ ਹੈਗੀ ਚਿਕਨ ਇਹ, ਪਰ ਕੰਮ ਹੈ ਜਿਹੜਾ ਚਿਕਨ ਦਾ ਬਹੁਤ ਜ਼ਿਆਦਾ ਸਾਫ਼ ਹੋਇਆ ਹੈ। ਤੇ ਬਰਾਊਨ ਕਲਰ ਤੇ ਪਲੱਸ ਇਹਦੇ ਨਾਲ ਤੁਸੀਂ ਸੇਮ ਦੁਪੱਟਾ ਰੱਖ ਸਕਦੇ ਹੋਗੇ। ਜੇ ਤੁਸੀਂ ਇਹ ਦੁਪੱਟਾ ਨਹੀਂ ਲੈਣਾ ਤਾਂ ਤੁਸੀਂ ਹੋਰ ਦੁਪੱਟਾ ਵੀ ਰੱਖ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਸਾਰੇ। ਇਸ ਤੋਂ ਬਾਅਦ ਆ ਜਾਊਗਾ ਪਿੰਕ ਕਲਰ। ਦੇਖੋ, ਇਸ ਤਰ੍ਹਾਂ ਬਣਿਆ ਹੋਇਆ। ਲਓ ਜੀ, ਪਿੰਕ ਕਲਰ ਹੈਗਾ ਤੇ ਨਾਲ ਇਹਦਾ ਡਿਜ਼ਾਈਨ ਦਾ ਫਰਕ ਹੈਗਾ ਚਿਕਨ ਦੀ ਬਾਟਮ ਦਾ। ਇਸ 'ਚ ਇਸ ਤਰ੍ਹਾਂ ਡਿਜ਼ਾਈਨ ਆ ਜੂ। ਤਿੰਨ ਤਰ੍ਹਾਂ ਦੇ ਡਿਜ਼ਾਈਨ, ਤਿੰਨ ਬਾਟਮਾਂ ਨੇ, ਤਿੰਨਾਂ ਤੇ ਅਲੱਗ-ਅਲੱਗ ਡਿਜ਼ਾਈਨ ਨੇਗੇ, ਪਲੱਸ ਇਸ ਤਰ੍ਹਾਂ ਨਾਲ ਦੁਪੱਟਾ ਆ ਜਾਊਗਾ। ਸਾਢੇ ਬਾਈ ਸੌ ਪ੍ਰਾਈਸ ਹੈ। ਜਿਹੜੇ ਵਰਕ ਵਾਲੇ ਸੂਟ ਨੇਗੇ, ਉਹ ਤੁਸੀਂ ਮੇਰੇ ਤੋਂ ਪ੍ਰਾਈਸ ਲੈ ਸਕਦੇ ਹੋਗੇ WhatsApp ਤੇ। ਆਪਣੇ ਕੋਲੇ ਬਹੁਤ ਸਾਰਾ ਫੈਬਰਿਕ ਅਵੇਲੇਬਲ ਹੈ ਕਾਟਨ ਦੇ ਵਿੱਚ, ਤੁਸੀਂ ਉਹੀ ਵਰਕ ਹੈ ਜਿਹੜਾ ਕਾਟਨ ਦੇ ਉੱਪਰ ਰੈਡੀ ਕਰਵਾ ਸਕਦੇ ਹੋਗੇ। ਤੇ ਪ੍ਰਾਈਸ ਆ ਜਿਹੜਾ ਦੋ ਚਾਰ ਸੌ ਦਾ ਫਰਕ ਪਊਗਾ, ਜ਼ਿਆਦਾ ਨਹੀਂ ਪੈਂਦਾ ਹੈਗਾ, ਤੁਹਾਨੂੰ ਮੈਂ ਪਹਿਲਾਂ ਹੀ ਦੱਸਦਾ ਹਨਾ। ਜੇ ਮੰਨ ਕੇ ਚਲੋ ਕੋਈ ਚਾਰ ਹਜ਼ਾਰ ਦਾ ਸੂਟ ਆ, ਉਹ ਸੈਂਤੀ ਅਠੱਤੀ ਸੌ ਦੇ ਵਿੱਚ ਪਊਗਾ, ਕਿਉਂਕਿ ਪਸ਼ਮੀਨੇ ਤੇ ਕਾਟਨ ਜਿਹੜੀ ਹੁਣ ਆ ਰਹੀ ਹੈ ਵਧੀਆ ਬ੍ਰਾਂਡ ਦੀ ਆ ਰਹੀ ਹੈਗੀ। ਬਹੁਤ ਸਾਰੇ ਕਲਰ ਅਵੇਲੇਬਲ ਨੇਗੇ, ਤੁਸੀਂ ਫੋਟੋ ਸ਼ੇਅਰ ਕਰਵਾ ਸਕਦੇ ਹੋ, ਆਪਣਾ ਸਿਲੈਕਟ ਕਰ ਸਕਦੇ ਹੋਗੇ ਸੂਟ, ਉਹਦੇ ਵਿੱਚੋਂ ਰੰਗ, ਤੇ ਆਪਣਾ ਆਰਡਰ ਦੇ ਸਕਦੇ ਹੋਗੇ। ਜਿਹੜੀ ਪੇਮੈਂਟ ਆਪਾਂ ਹਾਫ ਪੇਮੈਂਟ ਪਹਿਲਾਂ ਕਰਵਾਉਂਦੇ ਆ, ਜਦੋਂ ਤੁਹਾਡਾ ਸੂਟ ਰੈਡੀ ਹੋ ਜਾਂਦਾ ਗਾ, ਉਸ ਤੋਂ ਬਾਅਦ ਜਿਹੜੀ ਪੇਮੈਂਟ ਰਹਿ ਜਾਂਦੀ ਹੈਗੀ, ਫਿਰ ਤੁਸੀਂ ਉਸ ਤੋਂ ਬਾਅਦ ਆਪਣੀ ਫੁੱਲ ਪੇਮੈਂਟ ਕਰਕੇ ਆਪਣਾ ਸੂਟ ਹੈ ਜਿਹੜਾ ਡਿਲੀਵਰ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।